ਨੌਜਵਾਨਾਂ 'ਚ ਇੰਨੀ ਸ਼ਕਤੀ ਹੈ, ਜਿਹੜੀ ਸ਼ਕਤੀ ਨੂੰ ਰਾਜਨੀਤਿਕ ਲੋਕ ਪਛਾਣ ਨਹੀਂ ਪਾਏ, ਉਸ ਸ਼ਕਤੀ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਸੀ, ਨਹੀਂ ਕੀਤਾ ਇਹਨਾਂ ਨੇ। ਤੇ ਇੰਨਾ ਠਾਠਾਂ ਮਾਰਦਾ ਇਕੱਠ ਸੀ ਪੰਜਾਬ ਦੀ ਜਵਾਨੀ। ਜਵਾਨੀ ਜੇ ਜਵਾਨੀ ਦੇ ਸਹੀ ਅਰਥ ਸਮਝ ਲਵੇ ਤਾਂ ਉਹ ਦਰਿਆਵਾਂ ਦੇ ਵਹਿਣ ਮੋੜਨ ਦੇ ਸਮਰੱਥ ਹੈ, ਪਰ ਜਵਾਨੀ ਨੂੰ ਭਟਕਾਇਆ ਗਿਆ ਰਾਜਨੀਤਿਕ ਲੋਕਾਂ ਵੱਲੋਂ। ਤੇ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਇੱਕ ਭਰਾ ਆਇਆ ਹੈ ਤੇ ਸਾਡਾ ਸਾਥ ਦੇਊਗਾ, ਸਾਡੇ ਨਾਲ ਖੜੂਗਾ ਤੇ ਸਾਡੇ ਪੰਜਾਬ ਨੂੰ ਸੋਹਣੀ ਦਿਸ਼ਾ ਦੇਊਗਾ। ਰਾਜਨੀਤੀ ਦੇ ਵਿੱਚੋਂ ਤੁਸੀਂ ਸਾਰੇ ਰੋਜ਼ ਕਿਸੇ ਨਾ ਕਿਸੇ ਲੀਡਰ ਨੂੰ ਮਿਲਦੇ ਹੋ। ਰਾਜਨੀਤੀ 'ਚ ਮੁੱਦੇ ਖਤਮ ਹੋ ਗਏ, ਗਾਇਬ ਹੋ ਗਏ, ਦੂਸ਼ਣਬਾਜ਼ੀ ਦੀ ਰਾਜਨੀਤੀ ਰਹਿ ਗਈ ਹੈ ਕਿ ਫਲਾਣੇ ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ ਵੀ, ਉਹ ਦੂਸਰਾ ਜਾਂਦਾ ਸਟੇਜ ਤੇ ਬੋਲਦਾ ਤੂੰ ਆਹ ਨਹੀਂ ਕੀਤਾ ਵੀ। ਬਈ ਤੁਸੀਂ ਦੱਸੋ ਕੀ ਕੀਤਾ ਨਾ, ਜੇ ਤੁਹਾਡੇ 'ਚ ਕੋਈ ਦਮ ਹੈ, ਤੁਸੀਂ ਕੁਝ ਕੀਤਾ ਹੋਇਆ, ਤੁਸੀਂ ਇੱਕ ਥਾਪੜ ਕੇ ਥਾਪੀ ਮਾਰ ਕੇ ਕਹੋ ਕਿ ਮੈਂ ਆਹ ਕੰਮ ਕੀਤਾ, ਲੋਕੋ ਮੈਨੂੰ ਵੋਟਾਂ ਪਾਓ। ਪਰਮਾਤਮਾ ਕਿਰਪਾ ਕਰੇ ਆਪਾਂ ਨੂੰ ਪਾਰਲੀਮੈਂਟ ਵਿੱਚ ਭੇਜੇ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਲੋਕਾਂ ਨੂੰ ਉਹ ਚੀਜ਼ਾਂ, ਜਿਹੜੀਆਂ ਚੀਜ਼ਾਂ ਲੋਕ ਤਰਸਦੇ ਆ, ਜਿਹੜੇ ਮਸਲਿਆਂ ਨੂੰ ਲੋਕ, ਗੁਰੂ ਸਾਹਿਬ ਦੀ ਬੇਅਦਬੀ ਦਾ ਮਸਲਾ ਜਿਉਂ ਦਾ ਤਿਉਂ, ਦੂਸ਼ਣਬਾਜ਼ੀ ਹੈ ਨਾ, ਸਿਰਫ ਮਸਲਾ ਤਾਂ ਖੜਾ ਹੈ ਨਾ। ਨਸ਼ੇ ਦੀ ਗੱਲ ਕਰਕੇ ਇਹ ਵੀ ਆਇਆ ਸੱਤਾ 'ਚ, 24 ਘੰਟੇ 'ਚ ਕਹਿੰਦਾ ਬੇਅਦਬੀ ਦਾ ਇਨਸਾਫ ਦਿਓ। ਸਾਡੇ ਕੋਲ ਬੰਦਾ ਹੈਗਾ ਜਿਹਨੇ ਜਾਂਚ ਕੀਤੀ ਹੈ, ਕੁੰਵਰ ਵਿਜੇ ਪ੍ਰਤਾਪ, ਉਹ ਵਿਧਾਨ ਸਭਾ 'ਚ ਪਿੱਟ ਪਿੱਟ ਮਰ ਗਿਆ ਕਿ 20 ਮਿੰਟ ਹੀ ਕੱਢ ਲਈ ਬੇਅਦਬੀ ਤੇ ਬੋਲਣ ਲਈ। ਤਿੰਨ ਵਾਰੀ ਇੱਕ ਐਮਪੀ ਗਿਆ, ਤਿੰਨ ਵਾਰੀ ਇੱਕ ਐਮਐਲਏ ਗਿਆ। ਰਾਜਾ ਵੜਿੰਗ ਵਿਧਾਨ ਸਭਾ 'ਚ ਦੱਸ ਕੇ 1984 ਦੀ ਗੱਲ ਕੀਤੀ ਹੈ ਕਦੇ ਕਦੇ 1984 ਤੇ ਹੁਣ ਹਿੰਦੂਆਂ ਦੀਆਂ ਵੋਟਾਂ ਖੁੰਡਣ ਨੂੰ ਫਿਰਦੇ ਦੋਨੇ, ਦੋਨੇ ਹਿੰਦੂਆਂ ਨੂੰ ਉਹੀ ਮੂਰਖ ਬਣਾਉਣ ਨੂੰ ਫਿਰਦੇ ਆ। ਇਹ ਦੱਸਣ ਵੀ ਤਿੰਨ ਤਿੰਨ ਵਾਰੀ ਚੁਣੇ ਹੋਏ ਬੰਦਿਆਂ ਨੇ ਕਦੇ ਉੱਥੇ ਜਾ ਕੇ ਪੰਜਾਬ ਦੇ ਵਿੱਚ ਏਜੰਸੀਆਂ ਦੁਆਰਾ ਕੀਤੇ ਗਏ ਕਤਲ ਹਿੰਦੂਆਂ ਦੀ ਗੱਲ ਕੀਤੀ ਹੈ? ਪੰਜਾਬ ਦੇ ਸਿੱਖਾਂ ਜੰਮ ਕੇ ਸਿੱਖਾਂ ਖਿਲਾਫ ਤਾਂ ਜ਼ਹਿਰ ਹੀ ਸੁੱਟਦੇ ਆ, ਸਿੱਖਾਂ ਦੀ ਤਾਂ ਉਹਨਾਂ ਨੇ ਗੱਲ ਕਰਨੀ ਕੀ ਸੀ? ਜਿਨ੍ਹਾਂ ਦੀਆਂ ਵੋਟਾਂ ਖੁੰਡਣ ਨੂੰ ਫਿਰਦੇ ਆ, ਕਦੇ ਉਹਨਾਂ ਦੀ ਗੱਲ ਕੀਤੀ ਹੈ? ਪੀੜਤ ਪਰਿਵਾਰਾਂ ਦੀ ਕਦੇ ਉਹਨਾਂ ਨੂੰ ਮਿਲੇ ਹੋ? ਸਿੱਖਾਂ ਨੇ ਵਿਰੋਧ ਕਰਨਾ ਹੀ ਆ ਬਈ, ਕਿਉਂਕਿ ਇਹ ਅੰਮ੍ਰਿਤ ਛਕਾਉਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖਦਾ ਰਿਹਾ ਹੈ। ਤੁਹਾਡੇ ਰਾਹੀਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇਹੋ ਜਿਹੇ ਬਹਿਰੂਪੀਏ ਆਪਣੇ ਦੇਖਦੇ ਹੁੰਦੇ ਨਾ ਕਿ ਦੁਕਾਨਾਂ ਤੇ ਬੈਠੇ ਹੁੰਦੇ ਆ ਜਾਂ ਆਪਾਂ ਬਾਜ਼ਾਰਾਂ 'ਚ ਫਿਰਦੇ ਹੁੰਦੇ ਆ, ਰੋਜ਼ ਬਹਿਰੂਪੀਆ ਆਉਂਦਾ ਹੈ, ਕੋਈ ਕਿਹੜਾ ਭੇਸ ਵਟਾ ਕੇ, ਕੋਈ ਕਿਹੜਾ ਭੇਸ ਵਟਾ ਕੇ। ਹੁਣ ਬਹਿਰੂਪੀਆ ਫਿਰ ਭੇਸ ਵਟਾ ਕੇ ਆਇਆ ਹੈ। ਪਹਿਲਾਂ ਬਠਿੰਡੇ ਗਿਆ ਸੀ, ਬਠਿੰਡੇ ਵਾਲਿਆਂ ਨੇ ਮਾਂਜ ਕੇ ਤੋਰਤਾ, ਹੁਣ ਇੱਥੇ ਆਇਆ, ਇੱਥੇ ਇੰਡਸਟਰੀ ਵਾਲਿਆਂ ਦੇ ਜੇਬਾਂ ਨੂੰ ਕੱਟਣ ਵਾਸਤੇ ਆਇਆ। ਤੁਸੀਂ ਚੰਗੇ ਹੋ, ਸੱਚੇ ਹੋ, ਮੰਨ ਲਿਆ, ਤੁਸੀਂ ਕਹਿੰਦੇ ਹੋ ਕਰਪਸ਼ਨ ਨਹੀਂ ਕੀਤੀ, ਤੇ ਕਰਨ ਕਟਾਰੀਆ ਉਹ ਬੱਚੇ ਮਾਰਤੇ ਉਹਨੇ ਆਪ, ਉਹਨੇ ਆਪਣੀ ਪਤਨੀ ਦੇ ਵੀ ਗੋਲੀ ਮਾਰਤੀ, ਆਪਣਾ ਆਪ ਹੀ ਖਤਮ ਕਰ ਲਓ, ਸਾਰੀ ਡਿਟੇਲ ਹੈ ਮੇਰੇ ਕੋਲ।
ਕਮਲਜੀਤ ਬਰਾੜ ਸਿੱਖੀ ਸੋਚ ਦੇ ਵਧੀਆ ਬੰਦਾ ਵਾ। ਜਗਰਾਉਂ ਹਲਕੇ 'ਚ ਬਹੁਤ ਉਹਨਾਂ ਦੇ ਕੰਮ ਕੀਤੇ ਆ, ਚਾਹੇ ਸਕੂਲ ਅਪਗ੍ਰੇਡ ਹੋਣ, ਚਾਹੇ ਦਾਣਾ ਮੰਡੀਆਂ ਹੋਣ, ਚਾਹੇ ਪਿੰਡਾਂ ਦੀਆਂ ਲਿੰਕ ਸੜਕਾਂ ਬਣਾਈਆਂ, ਲੋਕ ਉਹਨਾਂ ਦੇ ਕੰਮਾਂ ਨੂੰ ਚੇਤੇ ਰੱਖਦੇ ਆ। ਬਰਾੜ ਸਾਹਿਬ ਦੇ ਮੂੰਹ ਨੂੰ ਕਮਲਜੀਤ ਨੂੰ ਬਰਾੜ ਨੂੰ ਬਹੁਤ ਵੋਟ ਪੈ ਰਹੀ ਆ ਜਗਰਾਵਾਂ ਤੇ ਦਾਖੇ ਤੇ ਗਿੱਲਾਂ ਹਲਕੇ ਦੇ ਵਿੱਚ। ਕਾਂਗਰਸ ਦਾ ਇੱਕ ਕੈਂਡੀਡੇਟ ਬਾਹਰਲਾ ਵਾ, ਅਗਲਾ ਕਹਿੰਦਾ ਪਹਿਲਾਂ ਬਿੱਟੂ ਨੇ ਨਹੀਂ ਕਿਸੇ ਦੇ ਫੋਨ ਚੱਕੇ, ਹੁਣ 1 ਤਰੀਕ ਤੋਂ ਬਾਅਦ ਇਹਨੇ ਰਾਜੇ ਵੜਿੰਗ ਨੇ ਨਹੀਂ ਇੱਥੇ ਕਿਸੇ ਨੂੰ ਦਿਸਣਾ। ਫਿਰ ਉਹ ਵੋਟ ਕਮਲਜੀਤ ਬਰਾੜ ਨੂੰ ਹੀ ਲੋਕ ਜਿਹੜੇ ਹੈਗੇ ਆ ਕਾਂਗਰਸੀ, ਉਹ ਕਮਲਜੀਤ ਬਰਾੜ ਨੂੰ ਹੀ ਪਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਕਤੀ ਹੈ ਹੀ ਵਾਲੀ ਹੈ ਨੌਜਵਾਨਾਂ 'ਚ। ਨੌਜਵਾਨਾਂ 'ਚ ਇੰਨੀ ਸ਼ਕਤੀ ਹੈ, ਜਿਹੜੀ ਸ਼ਕਤੀ ਨੂੰ ਰਾਜਨੀਤਿਕ ਲੋਕ ਪਛਾਣ ਨਹੀਂ ਪਾਏ, ਉਸ ਸ਼ਕਤੀ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਸੀ, ਨਹੀਂ ਕੀਤਾ ਇਹਨਾਂ ਨੇ। ਤੇ ਇੰਨਾ ਠਾਠਾ ਮਾਰਦਾ ਇਕੱਠ ਸੀ ਪੰਜਾਬ ਦੀ ਜਵਾਨੀ। ਜਵਾਨੀ ਜੇ ਜਵਾਨੀ ਦੇ ਸਹੀ ਅਰਥ ਸਮਝ ਲਵੇ ਤੇ ਉਹ ਦਰਿਆਵਾਂ ਦੇ ਵਹਿਣ ਮੋੜਨ ਦੇ ਸਮਰੱਥ ਹੈ, ਪਰ ਜਵਾਨੀ ਨੂੰ ਭਟਕਾਇਆ ਗਿਆ ਰਾਜਨੀਤਿਕ ਲੋਕਾਂ ਵੱਲੋਂ। ਤੇ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਇੱਕ ਭਰਾ ਆਇਆ ਹੈ ਤੇ ਸਾਡਾ ਸਾਥ ਦੇਊਗਾ, ਸਾਡੇ ਨਾਲ ਖੜੂਗਾ ਤੇ ਸਾਡੇ ਪੰਜਾਬ ਨੂੰ ਸੋਹਣੀ ਦਿਸ਼ਾ ਦੇਊਗਾ। ਉਹਨਾਂ ਨੇ ਇਹ ਤਹੱਈਆ ਕੀਤਾ ਹੈ ਵੀ ਹੀਰਾ ਘੱਤ ਕੇ ਨੌਜਵਾਨ ਪਿੰਡਾਂ 'ਚ ਪਹੁੰਚੇ ਤੇ ਆਉਣ ਵਾਲੇ ਸਮੇਂ ਚੰਗੇ ਨਤੀਜੇ ਆਉਣਗੇ। ਰਾਜਨੀਤਿਕ ਲੋਕਾਂ ਨੂੰ ਆਪਦੇ ਕੀਤੇ ਹੋਏ ਫੈਸਲਿਆਂ ਤੇ ਪਛਤਾਉਣਾ ਪਊਗਾ।
ਕਿਹੜੇ ਏਮ ਨੂੰ ਲੈ ਕੇ ਤੁਸੀਂ ਚੱਲੇ ਹੋ ਅੱਜ ਦੇ ਸਮੇਂ 'ਚ?
ਦੇਖੋ, ਏਮ ਸਭ ਤੋਂ ਵੱਡੀ ਗੱਲ ਤਾਂ ਅੱਜ ਦੀ ਜੇ ਆਪਾਂ ਗੱਲ ਕਰੀਏ, ਅੱਜ ਰਾਜਨੀਤੀ ਦੇ ਵਿੱਚੋਂ ਤੁਸੀਂ ਸਾਰੇ ਰੋਜ਼ ਕਿਸੇ ਨਾ ਕਿਸੇ ਲੀਡਰ ਨੂੰ ਮਿਲਦੇ ਹੋ। ਰਾਜਨੀਤੀ 'ਚ ਮੁੱਦੇ ਖਤਮ ਹੋ ਗਏ, ਗਾਇਬ ਹੋ ਗਏ, ਦੂਸ਼ਣਬਾਜ਼ੀ ਦੀ ਰਾਜਨੀਤੀ ਰਹਿ ਗਈ ਹੈ ਕਿ ਫਲਾਣਿਆਂ ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ ਵੀ ਉਹ ਦੂਸਰਾ ਜਾਂਦਾ ਸਟੇਜ ਤੇ ਬੋਲਦਾ ਤੂੰ ਆਹ ਨਹੀਂ ਕੀਤਾ ਬਈ ਤੁਸੀਂ ਦੱਸੋ ਕੀ ਕੀਤਾ ਨਾ। ਜੇ ਤੁਹਾਡੇ 'ਚ ਕੋਈ ਦਮ ਹੈ, ਤੁਸੀਂ ਕੁਝ ਕੀਤਾ ਹੋਇਆ, ਤੁਸੀਂ ਇੱਕ ਥਾਪੜ ਕੇ ਥਾਪੀ ਮਾਰ ਕੇ ਕਹੋ ਕਿ ਮੈਂ ਆਹ ਕੰਮ ਕੀਤਾ, ਲੋਕੋ ਮੈਨੂੰ ਵੋਟਾਂ ਪਾਓ।
ਉਹ ਕਹਿੰਦਾ 2 ਸਾਲ ਬਹੁਤ ਵਿਕਾਸ ਕੀਤਾ ਸੀ।
ਹਾਂ, 2 ਸਾਲ ਇਹਨੇ ਕੀਤਾ ਤੇ ਇਹ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ ਨੇ ਕੀਤਾ, ਬੱਸਾਂ ਦੀਆਂ ਬਾਡੀਆਂ ਖਾ ਕੇ।
ਸੱਤਾ
ਇਹ ਵਿਕਾਸ ਆ, ਫਿਰ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ। ਇਹ ਤਾਂ ਚਲੋ ਪ੍ਰਮਾਤਮਾ ਕਿਰਪਾ ਕਰੇ ਆਪਾਂ ਨੂੰ ਪਾਰਲੀਮੈਂਟ ਵਿੱਚ ਭੇਜੇ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਲੋਕਾਂ ਨੂੰ ਉਹ ਚੀਜ਼ਾਂ, ਜਿਹੜੀਆਂ ਚੀਜ਼ਾਂ ਲੋਕ ਤਰਸਦੇ ਆ, ਜਿਹੜੇ ਮਸਲਿਆਂ ਨੂੰ ਲੋਕ, ਗੁਰੂ ਸਾਹਿਬ ਦੀ ਬੇਅਦਬੀ ਦਾ ਮਸਲਾ ਜਿਉਂ ਦਾ ਤਿਉਂ, ਦੂਸ਼ਣਬਾਜ਼ੀ ਹੈ ਨਾ, ਸਿਰਫ ਮਸਲਾ ਤਾਂ ਖੜਾ ਹੈ ਨਾ। ਨਸ਼ੇ ਦੀ ਗੱਲ ਕਰਕੇ ਇਹ ਵੀ ਆਇਆ ਸੱਤਾ 'ਚ 24 ਘੰਟੇ 'ਚ ਕਹਿੰਦਾ ਬੇਅਦਬੀ ਦਾ ਇਨਸਾਫ ਦਿਓ। ਸਾਡੇ ਕੋਲੇ ਬੰਦਾ ਹੈਗਾ ਜਿਹਨੇ ਜਾਂਚ ਕੀਤੀ ਹੈ, ਕੁੰਵਰ ਵਿਜੇ ਪ੍ਰਤਾਪ, ਉਹ ਵਿਧਾਨ ਸਭਾ 'ਚ ਪਿੱਟ ਪਿੱਟ ਮਰ ਗਿਆ ਕਿ 20 ਮਿੰਟ ਹੀ ਕੱਢ ਲਈਏ ਬੇਅਦਬੀ ਤੇ ਬੋਲਣ ਲਈ। ਨਸ਼ੇ ਦੀ ਗੱਲ ਹੈ, ਨਸ਼ਾ ਤੁਸੀਂ ਜਾ ਕੇ ਪਤਾ ਕਰ ਲਓ, ਪਹਿਲਾਂ ਨਾਲੋਂ ਵੱਧ ਗਿਆ। ਘਟਣਾ।
84 ਦੰਗਾ ਪੀੜਤ ਵੱਲੋਂ ਰਾਜਾ ਵੜਿੰਗ ਦਾ ਫਿਰ ਵਿਰੋਧ ਕੀਤਾ ਗਿਆ, ਨੋਮੀਨੇਸ਼ਨ ਭਰਨ ਆਏ ਸੀ ਰਾਜਾ।
ਜਦੋਂ ਤੁਸੀਂ ਕਮਲਨਾਥ ਨੂੰ ਆਪਦਾ ਪਿਓ ਬਣਾਓਗੇ, ਜਦੋਂ ਇੰਦਰਾ ਗਾਂਧੀ ਨੂੰ ਆਪਦੀ ਮਾਂ ਕਹੋਗੇ, ਤੇ ਛਿੱਤਰ ਹੀ ਖਾਓਗੇ ਪੰਜਾਬ ਦੇ ਲੋਕਾਂ ਤੋਂ, ਔਰ ਇਹਦੇ ਹੱਕਦਾਰ ਹੋ ਤੁਸੀਂ। ਫਿਰ ਤੁਸੀਂ ਲੋਕਾਂ ਦੇ ਜ਼ਖਮਾਂ ਤੇ ਰਾਜਨੀਤਿਕ ਲੋਕਾਂ ਦਾ ਕੰਮ ਆ ਮੱਲਮ ਲਾਉਣਾ, ਨੂਣ ਭੁੱਕਣਾ ਨਹੀਂ ਹੁੰਦਾ। ਤੁਸੀਂ ਉਹਨੂੰ ਵਾਰ-ਵਾਰ ਜਿਤਾਉਂਦੇ ਹੋ। ਤੁਸੀਂ ਉੱਥੇ ਐਮਪੀ ਇਲੈਕਸ਼ਨ ਦੇ, ਮੱਧ ਪ੍ਰਦੇਸ਼ ਇਲੈਕਸ਼ਨ ਦੇ ਵਿੱਚ ਗਏ ਹੋ, ਤੁਸੀਂ ਉਹਨੂੰ ਕਲੀਨ ਚਿੱਟਾਂ ਦੇਈ ਜਾਂਦੇ ਹੋ। 5 ਸਾਲ ਦਾ ਸੀ ਯਾਰ ਤੂੰ ਜਦੋਂ 1984 ਦਾ ਕਤਲੇਆਮ ਹੋਇਆ, ਸਿੱਖ ਕਤਲੇਆਮ। ਫਿਰ ਤੁਸੀਂ ਇਹ ਗੱਲ ਛੱਡੋ, ਚਲੋ ਇਹ ਇਹਨਾਂ ਦੀ ਗੱਲ, ਤੁਸੀਂ 84 ਦੀ ਗੱਲ ਤੋਰ ਲਈ ਨਾ। ਹੁਣ ਤੁਸੀਂ ਦੱਸੋ ਵੀ ਦੋਨੇ ਬੰਦੇ ਤਿੰਨ ਤਿੰਨ ਵਾਰੀ ਚੁਣ ਕੇ ਗਏ ਆ, ਤਿੰਨ ਵਾਰੀ ਇੱਕ ਐਮਪੀ ਗਿਆ, ਤਿੰਨ ਵਾਰੀ ਇੱਕ ਐਮਐਲਏ ਗਿਆ। ਰਾਜਾ ਵੜਿੰਗ ਵਿਧਾਨ ਸਭਾ 'ਚ ਦੱਸ ਕੇ 1984 ਦੀ ਗੱਲ ਕੀਤੀ ਹੈ ਕਦੇ ਕਦੇ 1984 ਤੇ ਹੁਣ ਹਿੰਦੂਆਂ ਦੀਆਂ ਵੋਟਾਂ ਖੁੰਡਣ ਨੂੰ ਫਿਰਦੇ ਦੋਨੇ, ਦੋਨੇ ਹਿੰਦੂਆਂ ਨੂੰ ਉਹੀ ਮੂਰਖ ਬਣਾਉਣ ਨੂੰ ਫਿਰਦੇ ਆ। ਇਹ ਦੱਸਣ ਵੀ ਤਿੰਨ ਤਿੰਨ ਵਾਰੀ ਚੁਣੇ ਹੋਏ ਬੰਦਿਆਂ ਨੇ ਕਦੇ ਉੱਥੇ ਜਾ ਕੇ ਪੰਜਾਬ ਦੇ ਵਿੱਚ ਏਜੰਸੀਆਂ ਦੁਆਰਾ ਕੀਤੇ ਗਏ ਕਤਲ ਹਿੰਦੂਆਂ ਦੀ ਗੱਲ ਕੀਤੀ ਹੈ? ਪੰਜਾਬ ਦੇ ਸਿੱਖਾਂ ਜੰਮ ਕੇ ਸਿੱਖਾਂ ਖਿਲਾਫ ਤਾਂ ਜ਼ਹਿਰ ਹੀ ਸੱਟਦੇ ਆ, ਸਿੱਖਾਂ ਦੀ ਤਾਂ ਉਹਨਾਂ ਨੇ ਗੱਲ ਕਰਨੀ ਕੀ ਸੀ? ਜਿਨ੍ਹਾਂ ਦੀਆਂ ਵੋਟਾਂ ਖੁੰਡਣ ਨੂੰ ਫਿਰਦੇ ਆ, ਕਦੇ ਉਹਨਾਂ ਦੀ ਗੱਲ ਕੀਤੀ ਹੈ ਪੀੜਤ ਪਰਿਵਾਰਾਂ ਦੀ? ਕਦੇ ਉਹਨਾਂ ਨੂੰ ਮਿਲੇ ਹੋ? ਤੇ ਸਿੱਖਾਂ ਨੇ ਵਿਰੋਧ ਕਰਨਾ ਹੀ ਆ ਬਈ।
ਕਿਉਂਕਿ ਇਹ ਅੰਮ੍ਰਿਤ ਛਕਾਉਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖਦਾ ਰਿਹਾ ਹੈ।
ਬੈਂਸ ਭਰਾ ਵੀ ਕਾਂਗਰਸ 'ਚ ਸ਼ਾਮਿਲ ਹੋ ਚੁੱਕੇ ਨੇ।
ਇਹ ਦੇਖਦੇ ਆ, ਉਹ ਕਹਿੰਦੇ ਸਾਡੀ ਹੁਣ ਜਿੱਤ ਪੱਕੀ ਹੋ ਗਈ, ਦੋ ਜਣੇ ਇਕੱਠੇ ਹੋ ਗਏ ਕਹਿੰਦੇ।
ਹਾਲਾਤ ਬਦਲਦੇ ਹੁੰਦੇ ਆ ਜਦੋਂ ਬਣਦੇ ਹੁੰਦੇ ਆ ਇਲੈਕਸ਼ਨ, ਜਿੱਤਣ ਦੇ ਵੀ ਹਾਰਨ ਦੇ ਵੀ। ਦੇਖੋ ਪੈਰਾਂ ਦੇ ਵਿੱਚ ਕਿਵੇਂ ਇਹਨੇ ਕੁਹਾੜਾ ਮਾਰਿਆ ਆਪਦੇ ਰਾਜੇ ਵੜਿੰਗ ਨੇ ਬੈਂਸਾਂ ਨੂੰ ਸ਼ਾਮਲ ਕਰਕੇ। ਉਹਦੇ ਇਲਾਕੇ ਦੇ 10-12 ਕੌਂਸਲਰ ਆ, ਉਹਨਾਂ ਨੇ 200 ਬੰਦੇ ਦੀ ਮੀਟਿੰਗ ਕੀਤੀ ਹਫ਼ਤਾ ਪਹਿਲਾਂ। 200 ਬੰਦੇ ਦੀ ਮੀਟਿੰਗ ਕਰਕੇ ਉਹਨਾਂ ਨੇ ਸਟੇਜ ਤੋਂ ਐਲਾਨ ਕੀਤਾ, ਕੰਨ 'ਚ ਨਹੀਂ ਕਿਹਾ ਇਹਦੇ ਕਿ ਦੇਖ ਜੇ ਸਾਨੂੰ ਨਾਲ ਰੱਖਣਾ ਹੈ ਤਾਂ ਬੈਂਸਾਂ ਨੂੰ ਸ਼ਾਮਲ ਨਾ ਕਰੀ। ਇਹਨੇ ਉਹ 10-12 ਕੌਂਸਲਰ ਤੇ ਬਾਕੀ ਜਿਹੜੇ ਉਹ ਸਾਬਕਾ ਕੌਂਸਲਰ ਜਿਹੜੇ 2-2 4-4 ਬਣੇ ਹੋਏ ਆ ਤੇ ਬਾਕੀ ਚੰਗੇ ਜਿਹੜੇ ਸਿਆਸੀ ਲੋਕ, ਸਿਆਣੇ ਲੋਕ, ਸੁਲਝੇ ਹੋਏ ਲੋਕ, ਇਹਨਾਂ ਨੇ ਉਹਨਾਂ ਨੂੰ ਮਿੱਟੀ ਘੱਟੇ ਬਰਾਬਰ ਸਮਝਿਆ। ਉਹਨਾਂ ਨੇ ਮਨਾ ਕੀਤਾ ਸੀ, ਇਹਨੇ 200 ਦੇ ਬੰਦੇ ਨੂੰ 200 ਬੰਦੇ ਦੇ ਮੂੰਹ ਤੇ ਆਇਆ ਸੀ, ਇਹਨੇ ਚਪੇੜ ਮਾਰਤੀ, ਮੈਨੂੰ ਤੁਹਾਡੀ 200 ਦੀ ਲੋੜ ਨਹੀਂ, ਮੈਨੂੰ ਸਿਰਫ ਦੋਵਾਂ ਦੀ ਲੋੜ ਹੈ। ਉਹਦੇ ਵਿੱਚ ਕਈ ਬੰਦੇ ਇਹੋ ਜਿਹੇ ਵੀ ਨੇ ਜਿਨ੍ਹਾਂ ਤੇ ਬੈਂਸਾਂ ਨੇ ਪਰਚੇ ਦਰਜ ਕਰਾਏ ਹੋਏ। ਕੀ ਹੁਣ ਉਹੀ ਬੰਦੇ ਕਾਂਗਰਸੀ ਬੈਂਸਾਂ ਤੋਂ ਟਿਕਟਾਂ ਮੰਗਣਗੇ ਕੌਂਸਲਰ ਦੀਆਂ? ਤੇ ਜੇ ਇਹ ਇੱਧਰਲੀ ਦੂਜੇ ਪਾਸੇ ਦੀ ਗੱਲ ਕਰੀਏ, ਕੀ ਬੈਂਸਾਂ ਦੇ ਨਾਲ ਦੇ ਕੌਂਸਲਰ ਟਿਕਟਾਂ ਲੈ ਜਾਣਗੇ? ਕਿੱਥੇ ਗੱਲ ਖੜਦੀ? ਇਹ ਪੈਰਾਂ 'ਚ ਕੁਹਾੜਾ ਮਾਰਿਆ। ਤੁਸੀਂ ਦੇਖੋ ਹਾਲਾਤ ਦੀ ਮੈਂ ਗੱਲ ਕੀਤੀ ਨਾ, ਹਾਰਾਂ ਦੇ ਹਾਲਾਤ ਬਣਦੇ ਆ। ਆਹ ਦੇਖੋ ਹਾਰਾਂ ਦੇ ਹਾਲਾਤ, ਇਹਦੇ ਬੋਰਡ ਲੱਗੇ ਦੇਖੋ ਤੁਸੀਂ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇੱਥੋਂ ਦੀ ਲੀਡਰਸ਼ਿਪ ਨੂੰ ਇਹ ਉਹੀ ਜਾਣਦਾ ਹੈ ਕਿ ਜਿਹੜੀ ਇੱਥੇ ਲੀਡਰਸ਼ਿਪ ਆ ਉਹ ਤਾਂ ਨਾਕਾਬਲ ਆ। ਚਾਹੇ 9 ਵਾਰ ਇਲੈਕਸ਼ਨ ਲੜੇ ਹੋਣ ਪਾਂਡੇ ਸਾਹਿਬ, ਉਹਨਾਂ ਦੀ ਗੱਲ ਹੋਵੇ, ਚਾਹੇ ਡਾਬਰ ਸਾਹਿਬ ਦੀ ਗੱਲ ਹੋਵੇ, 5 ਵਾਰ MLA ਬਣੇ, ਚਾਹੇ ਸਾਡੇ ਭਰਾ ਦੀ ਆਸ਼ੂ ਦੀ ਗੱਲ ਹੋਵੇ, 2 ਵਾਰ MLA ਬਣੇ, ਉਹਨਾਂ ਨੂੰ ਮਿੱਟੀ ਘੱਟੇ ਜਾਣਦਾ। ਉਹਦੇ ਤੇ ਕੀ ਦੀ ਫੋਟੋ ਲਾਈ ਹੋਈ ਆ? ਆਪਦੀ ਫੋਟੋ ਵੱਡੀ ਕਰਕੇ ਲਾਈ ਹੋਈ ਆ ਤੇ ਇੱਕ ਰਾਹੁਲ ਗਾਂਧੀ ਤੇ ਖੜਗੇ ਦੀ। ਲੈ ਹੁਣ ਉਹ ਕਰਨ ਤਾਂ ਹੀ ਆ ਸਾਰੇ ਵੀ ਲੈ ਲੈ ਰਾਹੁਲ ਗਾਂਧੀ ਤੇ ਖੜਗੇ ਤੋਂ ਵੋਟਾਂ, ਐਵੇਂ ਕੌਂਸਲਰ ਕਹਿਣ ਸਾਰੇ। ਇਹ ਤਾਂ ਫਿਰ ਹੁਣ ਤੁਹਾਨੂੰ ਆਪ ਹੀ ਦਿਸਦਾ ਨਾ ਕਿ ਹਾਲਾਤ ਕਿਵੇਂ ਬਣਦੇ ਆ ਹਾਰਾਂ ਦੇ। ਤੋਂ ਜਵਾਨੀ ਇਹਨਾਂ ਨੂੰ ਸਿਖਾਊਗੀ ਸਭ ਕੁਝ।
ਨਹੀਂ,
ਜਿਨ੍ਹਾਂ ਦੇ ਭਰਾ ਦੇ ਖਿਲਾਫ ਇਹ, ਜਿਨ੍ਹਾਂ ਦੇ ਭਰਾ ਦੇ ਖਿਲਾਫ ਜ਼ਹਿਰ ਸੁੱਟਦਾ ਰਿਹਾ ਵੀ ਅੰਮ੍ਰਿਤ ਨਾ ਛਕਾਓ, ਨਸ਼ਾ ਨਾ ਬੰਦ ਕਰਾਓ, ਉਹਨਾਂ ਨੂੰ ਡਿਬਰੂਗੜ੍ਹ ਭੇਜੋ, ਉਹਨਾਂ ਨੂੰ ਚੱਕ ਲਓ।
ਉਹ ਕਹਿੰਦੇ ਜਾਰੀ ਰੰਗ ਲਾਈ ਆ ਆਸ਼ੂ ਦੀ ਤੇ ਬੈਂਸ ਦੀ, ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਲੈ ਲਓ। ਅੱਗੇ ਵੀ ਤਾਂ ਸਿਰਫ ਕਰਦੇ ਸੀ ਰਣਜੀਤ ਢਿੱਲੋਂ ਕਹਿੰਦੇ ਵੀ ਦੋਨਾਂ ਦੀ ਪਹਿਲਾਂ ਹੀ ਜਾਰੀ ਸੀ, ਪਹਿਲਾਂ ਹੀ ਕਾਂਗਰਸੀ ਸੀਗੇ ਉਹ ਤਾਂ।
ਇਹ ਕਹਿੰਦਾ। ਚਲੋ ਉਹ ਤਾਂ ਵੱਖਰੀ ਗੱਲ ਹੈ, ਪਰ ਜਿਹੜਾ ਸਿਨੈਰੀਓ ਬਦਲਿਆ ਹੁਣ ਤੁਸੀਂ ਇਹ ਦੇਖਿਓ, ਦਿਨੋਂ ਦਿਨ ਰੰਗ ਦੇਖੋ ਕਿਵੇਂ ਬਦਲਦੇ ਆ। ਇਹ ਲੁਧਿਆਣੇ ਵਾਲੇ ਆ, ਪੜ੍ਹੇ ਲਿਖੇ ਆ, ਇਹ ਸਭ ਜਾਣਦੇ ਆ, ਚਾਲਾਂ ਵੀ ਜਾਣਦੇ, ਟੋਪੀਆਂ ਪਾਉਣ ਵਾਲਿਆਂ ਦੀਆਂ ਟੋਪੀ ਬਾਜ਼ਾਂ ਨੂੰ ਟੋਪੀ ਪਾਉਂਦੇ ਨੇ ਜਿਹੜੇ ਦਿਨੇ ਸਰਦਾਰਾਂ ਵਾਂਗੂ ਟੌਰ ਕੱਢਣੀ, ਪੱਗ ਬੰਨ੍ਹਣੀ ਤੇ ਤੜਕੇ ਪਾ ਲੈਣੀ ਟੋਪੀ, ਕਿਉਂਕਿ ਟੋਪੀਬਾਜ਼ ਬੰਦਾ ਹੈ। ਇਹ ਲੁਧਿਆਣੇ ਵਾਲੇ ਟੋਪੀਬਾਜ਼ਾਂ ਨੂੰ ਚੰਗੀ ਤਰ੍ਹਾਂ ਨਜਿੱਠਣਾ ਜਾਣਦੇ ਆ, ਜਿੱਧਰੋਂ ਆਇਆ ਉੱਧਰ ਨੂੰ ਤੋਰਨਗੇ ਵਾਪਸ। ਹੁਣ ਤੁਸੀਂ ਇਹ ਦੱਸੋ ਕਿ ਗਿੱਦੜਬਾਹੇ ਵਾਲਿਆਂ ਦਾ ਦਿਲ ਤੋੜ ਰਿਹਾ ਜਾਂ ਉਹਨਾਂ ਦਾ ਧੋਖਾ ਕਰ ਰਿਹਾ ਜਾਂ ਲੁਧਿਆਣੇ ਵਾਲਿਆਂ ਦਾ ਕਰ ਰਿਹਾ? ਇਹ ਤਾਂ ਕਹਿੰਦਾ ਮੇਰਾ ਦਿਲ ਉੱਥੇ ਹੈ, ਗਿੱਦੜਬਾਹੇ ਆ, ਤੇ ਫਿਰ ਉਹਨਾਂ ਨਾਲ ਧੋਖਾ ਹੋ ਰਿਹਾ ਜਾਂ ਇੱਥੋਂ ਵਾਲਿਆਂ ਨਾਲ ਧੋਖਾ ਕਰ ਰਿਹਾ? ਸਮਝੋ ਲੋਕਾਂ ਨੂੰ, ਤੁਹਾਡੇ ਰਾਹੀਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇਹੋ ਜਿਹੇ ਬਹਿਰੂਪੀਏ ਆਪਣੇ ਦੇਖਦੇ ਹੁੰਦੇ ਨਾ ਕਈ ਦੁਕਾਨਾਂ ਤੇ ਬੈਠੇ ਹੁੰਦੇ ਆ ਜਾਂ ਆਪਾਂ ਬਾਜ਼ਾਰਾਂ 'ਚ ਫਿਰਦੇ ਹੁੰਦੇ ਆ, ਰੋਜ਼ ਬਹਿਰੂਪੀਆ ਆਉਂਦਾ ਹੈ, ਕੋਈ ਕਿਹੜਾ ਭੇਸ ਵਟਾ ਕੇ, ਕੋਈ ਕਿਹੜਾ ਭੇਸ ਵਟਾ ਕੇ। ਹੁਣ ਬਹਿਰੂਪੀਆ ਫਿਰ ਭੇਸ ਵਟਾ ਕੇ ਆਇਆ ਇੱਥੇ। ਪਹਿਲਾਂ ਬਠਿੰਡੇ ਗਿਆ ਸੀ, ਬਠਿੰਡੇ ਵਾਲਿਆਂ ਦਾ ਮਾਂਜ ਕੇ ਤੋਰਤਾ, ਹੁਣ ਇੱਥੇ ਆਇਆ, ਇੱਥੇ ਇੰਡਸਟਰੀ ਵਾਲਿਆਂ ਦੇ ਜੇਬਾਂ ਨੂੰ ਕੱਟਣ ਵਾਸਤੇ ਆਇਆ। ਤੁਸੀਂ ਇਹ ਦੇਖੋ ਵੀ ਇਹ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੇ ਚਲੋ ਸਰਕਾਰ ਦੇ ਵਿੱਚ ਕਰਪਸ਼ਨ ਕੀਤੀ ਆ, ਉਹ ਕਰਪਸ਼ਨ ਦੇ ਵਿੱਚ ਇਹਨੂੰ ਸਜ਼ਾ ਨਹੀਂ ਮਿਲਣੀ ਹਜੇ। ਜਦੋਂ ਭਗਵੰਤ ਇਹਨੇ ਪ੍ਰਧਾਨਗੀ ਤੋਂ ਲਿਆ ਨਾ, ਉਦੋਂ ਭਗਵੰਤ ਮਾਨ ਟੰਗੂ, ਕਿਉਂਕਿ ਉਦੋਂ ਹੁਣ ਇਹ ਬੋਲਦਾ ਨਹੀਂ ਉਹਦੇ ਖਿਲਾਫ, ਇੱਕ ਹਥਿਆਰ ਰੱਖਿਆ ਇਹਦਾ।
ਬਾਹਰ ਤਾਂ ਇਕੱਠੇ ਆ ਨਾ, ਪੰਜਾਬ 'ਚ ਨਹੀਂ ਇਕੱਠੇ, ਬਾਹਰ ਤਾਂ ਇਕੱਠੇ ਆ ਨਾ ਕਾਂਗਰਸ ਦੇ ਆਪ।
ਹਾਂਜੀ, ਹਾਂ, ਮਤਲਬ ਇੱਥੇ ਵੀ ਇਕੱਠੇ ਆ, ਤੁਸੀਂ ਸਮਝੋ ਹਿਡਨ ਸਮਝੌਤੇ ਆ, ਇੱਥੇ ਵੀ ਹਿਡਨ ਸਮਝੌਤੇ ਆ।
ਹੂੰ
ਇਹ ਕਾਂਗਰਸ ਦੇ ਵਰਕਰਾਂ ਨੂੰ ਸਮਝਣੀ ਚਾਹੀਦੀ ਗੱਲ।
ਹੂੰ
ਇਹ ਤਾਂ ਓਪਨਲੀ ਸਮਝੌਤਾ ਨਹੀਂ ਕੀਤਾ ਕਾਂਗਰਸ ਨੇ ਇੱਥੇ ਇੰਡੀਆ ਗੱਠਜੋੜ ਨਾਲ, ਕਿਉਂਕਿ ਇਹਨਾਂ ਨੂੰ ਪਤਾ ਸੀ ਇਹ ਪੰਜਾਬ ਦੇ ਲੋਕ ਅਣਖੀ ਲੋਕ ਆ, ਡਾਂਗ ਚੱਕ ਲੈਣਗੇ, ਕਾਂਗਰਸ ਦੇ ਲੀਡਰਾਂ ਨੂੰ ਵੋਟਾਂ ਨਹੀਂ ਸੀ ਪਾਉਣੀਆਂ।
ਹੂੰ ਹੂੰ
ਇੱਥੇ ਹਿਡਨ ਸਮਝੌਤਾ ਹੈ, ਅੰਦਰੂਨੀ ਸਮਝੌਤਾ ਹੈ, ਕਿੱਥੇ ਕਿਹੜਾ ਕੈਂਡੀਡੇਟ ਦੇਣਾ। ਵਿਜੇਂਦਰ ਸਿੰਗਲੇ ਦਾ ਕੀ ਬੀਜਿਆ ਹੋਇਆ ਅਨੰਦਪੁਰ ਸਾਹਿਬ 'ਚ, ਉਹਨੂੰ ਉੱਥੇ ਭੇਜਤਾ।
ਹੂੰ
ਸਮਝੋ ਗੱਲ। ਇਸੇ ਤਰ੍ਹਾਂ ਹੋਰ ਕਈ ਕੈਂਡੀਡੇਟ ਆ ਜਿਨ੍ਹਾਂ ਦਾ ਇੱਥੇ ਇਹਦਾ ਕੀ ਬੀਜਿਆ ਹੋਇਆ ਸੀ, ਇੱਥੇ ਇਹ ਆ ਗਿਆ, ਇੱਥੇ ਲੜਦਾ ਬਠਿੰਡੇ, ਚੋਣ ਲੜੀ ਆ ਉੱਥੇ।
ਹੂੰ
ਜੇ ਬਠਿੰਡੇ ਦੇ ਲੋਕਾਂ ਦੇ ਦੁੱਖ ਸੁੱਖ 'ਚ ਗਿਆ ਹੁੰਦਾ, ਜੇ ਬਠਿੰਡੇ ਦੇ ਲੋਕਾਂ ਨਾਲ ਖੜਾ ਹੁੰਦਾ, ਸਰਕਾਰ ਸੀ, ਚਲੋ ਮੰਨ ਲਓ ਪਾਰਲੀਮੈਂਟ ਦੀ ਇਲੈਕਸ਼ਨ ਹੀ ਹਾਰ ਗਿਆ ਸੀ, MLA ਸੀ ਬਣ ਗਿਆ ਸੀ 17 'ਚ ਬਣਿਆ ਹੋਇਆ ਸੀ ਆਲਰੇਡੀ, ਤੇ ਮੰਤਰੀ ਬਣ ਗਿਆ ਸੀ ਬਾਅਦ 'ਚ, ਤੇ ਉੱਥੋਂ ਦੇ ਲੋਕਾਂ ਦਾ ਕੋਈ ਸਵਾਰ ਦਾ ਮੰਤਰੀ ਬਣ ਕੇ, ਤੇ ਫਿਰ ਇਹਨੂੰ ਭੱਜਣ ਦੀ ਕੀ ਲੋੜ ਪੈਂਦੀ?
ਹੂੰ ਹੂੰ ਹੂੰ।
ਭੱਜਿਆ ਕਿਉਂ ਉੱਥੋਂ? ਬਠਿੰਡੇ ਵਾਲਿਆਂ ਨੇ ਭਜਾਇਆ ਹੈ। ਦੂਜੀ ਗੱਲ ਜਿਹੜੀ ਸਭ ਤੋਂ ਇੱਥੇ ਮਤਲਬ ਜਿਹੜਾ ਹਰੇਕ ਬੰਦਾ ਕਹਿੰਦਾ ਮੈਂ ਆਹ ਕਰੂੰਗਾ, ਮੈਂ ਜਿਹੜਾ ਤੇਰਾ ਕਰਨ ਵਾਲਾ ਸੀ ਮੈਂ ਦੱਸਦਾ। ਕੰਮ ਤਾਂ ਚਲੋ ਉਹ ਬਹੁਤ ਵੱਡਾ ਸੀ, ਵਡਿਆਈਆਂ ਮਿਲਣੀਆਂ ਸੀ, ਉਹ ਹਰੇਕ ਬੰਦਾ ਲੈ ਨਹੀਂ ਸਕਦਾ। ਟਰਾਂਸਪੋਰਟ ਮੰਤਰੀ ਸੀ, ਪਿੰਡ ਸਰਾਭੇ ਗਿਆ, ਰਾਏਕੋਟ ਪਿੰਡ ਤੋਂ ਲੁਧਿਆਣੇ ਤੱਕ ਸਿੱਧੀ ਬੱਸ ਨਹੀਂ ਆਉਂਦੀ ਸਰਕਾਰੀ, ਇਹ ਗੱਲ ਸਮਝੋ ਤੁਸੀਂ। ਤੇ ਟਰਾਂਸਪੋਰਟ ਮੰਤਰੀ ਬਾਦਲਾਂ ਦੀਆਂ ਬੱਸਾਂ ਪਿੱਛੇ ਐਵੇਂ ਵੀਡੀਓ ਬਣਾਉਂਦਾ ਰਿਹਾ ਕਿ ਮੈਂ ਬੱਸਾਂ ਫੜਨੀਆਂ, ਕੋਈ ਬੱਸ ਨਹੀਂ ਫੜੀ। ਜਿਹੜਾ ਤੇਰਾ ਕਰਨ ਵਾਲਾ ਕੰਮ ਸੀ ਉਹ ਕਰਦਾ। ਟੂਰਨਾਮੈਂਟ ਤੇ ਗਿਆ ਉੱਥੇ ਸਰਾਭੇ ਪਿੰਡ, ਉੱਥੇ ਕਹਿ ਕੇ ਆਇਆ, ਉਹ ਤੂੰ ਬਾਬੇ ਦੀਆਂ ਬਖਸ਼ਿਸ਼ਾਂ ਤੋਂ ਅਧੂਰਾ ਰਹਿ ਗਿਆ ਭਾਈ, ਜੇ ਤੂੰ ਇਹ ਕੰਮ ਕਰ ਦਿੰਦਾ ਤਾਂ ਬਖਸ਼ਿਸ਼ਾਂ ਮਿਲ ਜਾਂਦੀਆਂ, ਬਾਬਾ ਸਰਾਭਾ ਖੁਸ਼ ਹੁੰਦਾ ਸਾਡਾ।
ਹੂੰ।
ਤੇ ਬਾਬਾ ਸਰਾਭਾ ਤਾਂ ਖੁਸ਼ ਹੀ ਨਹੀਂ ਹੋਇਆ, ਤੂੰ ਉਹਦੇ ਪਿੰਡ ਨੂੰ ਬੱਸ ਨਹੀਂ ਚਲਾ ਸਕਿਆ। ਤੇ ਹੁਣ ਤੁਸੀਂ ਆਪ ਦੱਸੋ ਕੀ ਰੱਖਦੇ ਹੋ? ਜਿਹੜਾ ਮਹਿਕਮਾ ਜਿਸ ਬੰਦੇ ਕੋਲ ਹੈ ਸੀ, ਇਹ ਤਾਂ ਮਿੱਟੀ ਦਾ ਤੇਲ ਖਾ ਗਿਆ। ਮੇਰੇ ਕੋਲ ਫਾਈਲ ਪਈ ਆ, ਆਪਾਂ ਤੁਹਾਨੂੰ ਸੱਦੂਗਾ, ਪ੍ਰੈਸ ਕਾਨਫਰੰਸ ਕਰਾਂਗੇ, ਮੇਰੇ ਕੋਲ ਐਡੀ ਵੱਡੀ ਫਾਈਲ ਹੈ।
ਦੱਸ ਦਿਓ ਹੁਣ ਪਰ
ਹੁਣ ਬੈਠ ਕੇ ਹੁਣ ਸਾਥੀ ਆਏ ਹੋਏ ਨੇ ਵਿਚਾਰੇ ਧੁੱਪਾਂ ਦੇ ਖੜੇ ਕਿੰਨੇ ਚਿਰ ਦੇ, ਚਾਹ ਪਾਣੀ ਪੀਣਾ ਸੀ,
ਕਿੰਨੇ ਕਿੰਨੇ ਕੁ ਦਾ ਘੁਟਾਲਾ? ਚਲੋ ਇਹ ਕਿੰਨੇ ਕੁ ਦਾ ਘੁਟਾਲਾ ਸੀਗਾ?
ਬਹੁਤ ਕੁਛ ਆ,
ਨਹੀਂ, ਅਮਾਉਂਟ ਕਿੰਨੀ ਕੁ ਸੀਗੀ ਜਿਹੜਾ ਘੁਟਾਲਾ ਖਾਧਾ?
ਤੁਸੀਂ ਗਿਣਤੀ ਨਹੀਂ ਕਰ ਸਕਦੇ। ਮੈਂ ਤੁਹਾਨੂੰ ਦੱਸਦਾ, 550 ਸਾਲਾਂ ਗੁਰੂ ਪਾਤਸ਼ਾਹ ਦਾ ਗੁਰਪੁਰਬ, ਗੁਰੂ ਬਾਬਾ ਦਾ, ਉਹਦਾ ਤੇਲ ਮਿੱਟੀ ਦਾ ਜਿਹੜਾ ਲਾਤਾ ਹੋਇਆ ਸੀ ਉਹ ਖਾਧਾ।
ਅੱਛਾ। ਹੂੰ
ਮੈਂ ਤੁਹਾਨੂੰ ਐ ਨਹੀਂ ਬਾਈ ਨੇਮ ਦੱਸੂ। ਬੀਬੀ ਕਹਿੰਦੀ ਫਿਰਦੀ ਹੈ ਨਾ ਵੀ ਇੰਟਰਵਿਊ ਦੇ ਵਿੱਚ ਕਿ ਮੈਂ ਗੁਰੂ ਸਾਹਿਬ ਤੇ ਹੱਥ ਰੱਖਦੀ ਆ ਤੇ ਵੀ ਮੈਨੂੰ ਨਾਲ ਭਗਵੰਤ ਮਾਨ ਗੱਲ, ਭਗਵੰਤ ਮਾਨ ਨੇ ਤੇਰਾ ਜਵਾਬ ਦੇਣਾ ਬੀਬੀ, ਸਾਡੇ ਨਾਲ ਗੱਲ ਕਰ, ਆਪਦੇ ਘਰਾਂ ਨੂੰ ਬਿਠਾ ਸਾਡੇ ਸਾਹਮਣੇ।
ਹੂੰ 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 ਹੂੰ
ਤੂੰ ਗੁਰੂ ਤੇ ਹੱਥ ਰੱਖਣ ਨੂੰ ਕਹਿੰਦੇ, ਗੁਰੂ ਤੇ ਹੱਥ ਅਸੀਂ ਰੱਖਾ, ਬੰਦੇ ਰੱਖਦੇ ਹੁੰਦੇ ਆ, ਗੁਰੂ ਹੱਥ ਰੱਖਦਾ ਸਾਡੇ ਤੇ। ਅਸੀਂ ਕਹਿੰਦੇ ਹਾਂ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰੂ ਹੱਥ ਸਾਡੇ ਤੇ ਰੱਖਦਾ ਕਿ ਅਸੀਂ ਗੁਰੂ ਤੇ ਹੱਥ ਰੱਖਣਾ?
ਬੰਦ ਕਰਦੇ ਯਾਰ।
ਤੂੰ ਸੋਹਾ ਖਾਨੀ ਹੈ ਵੀ ਅਸੀਂ ਕਰਪਸ਼ਨ ਨਹੀਂ ਕੀਤੀ।
ਹੂੰ
ਚਲੋ ਤੁਸੀਂ ਮੰਨ ਲਿਆ ਤੁਹਾਡੀ ਗੱਲ, ਤੁਸੀਂ ਚੰਗੇ ਹੋ, ਸੱਚੇ ਹੋ, ਮੰਨ ਲਿਆ, ਤੁਸੀਂ ਕਹਿੰਦੇ ਹੋ ਕਰਪਸ਼ਨ ਨਹੀਂ ਕੀਤੀ। ਤੇ ਕਰਨ ਕਟਾਰੀਆ, ਉਹ ਬੱਚੇ ਮਾਰਤੇ ਉਹਨੇ ਆਪਦੇ, ਉਹਨੇ ਆਪਣੀ ਪਤਨੀ ਦੇ ਵੀ ਗੋਲੀ ਮਾਰਤੀ, ਆਪਣਾ ਆਪ ਹੀ ਖਤਮ ਕਰ ਲਓ। ਸਾਰੀ ਡਿਟੇਲ ਹੈ ਮੇਰੇ ਕੋਲ, ਕੱਲੀ ਕੱਲੀ ਚੀਜ਼। ਜਦੋਂ ਆਪਣੇ ਬੱਚਿਆਂ, ਆਪਣੇ ਜਿਹੜੇ ਪਰਿਵਾਰ ਦੇ ਮੈਂਬਰਾਂ ਬਾਰੇ ਦੱਸ ਕੇ ਗਿਆ ਵੀ ਮੈਂ ਇੰਨਾ ਕਰਜ਼ਾ ਲਿਆ, ਇੰਨਾ ਦੇਣਾ, ਇੰਨਾ ਤੋਂ ਲੈਣਾ, ਇੰਨਾ ਲੈਣਾ, ਜਿਹਨੇ ਇੰਨੀ ਪਲਾਨਿੰਗ ਕਰੀ ਹੋਵੇ ਮਰਨ ਦੀ, ਇੰਨਾ ਮਜਬੂਰ ਕੀਤਾ ਹੋਵੇ, ਉਹ ਕੇਸ ਉਹਦੇ ਬਾਰੇ ਕੌਣ ਬੋਲੂਗਾ? ਉਹਦੇ ਬਾਰੇ ਕੌਣ ਜਾਊਗਾ ਗੁਰੂ ਘਰ ਜਾ ਕੇ, ਕੌਣ ਮਾਫੀ ਮੰਗੂਗਾ? ਇਹ ਚੀਜ਼ਾਂ ਤਾਂ ਹਿਸਾਬ ਤਾਂ ਲੋਕ ਮੰਗਣਗੇ ਨਾ। ਸੋ ਲੋਕੋ ਬਾਜੋ ਲੁਧਿਆਣੇ ਵਾਲਿਓ।
ਕਮਲਜੀਤ ਬਰਾੜ ਸਿੱਖੀ ਸੋਚ ਦੇ ਵਧੀਆ ਬੰਦਾ ਵਾ। ਉਹਨਾਂ ਦੇ ਪਿਤਾ ਦਰਸ਼ਨ ਸਿੰਘ ਬਰਾੜ ਜਗਰਾਉਂ ਦੇ ਵਿੱਚ 92 ਤੋਂ ਲੈ ਕੇ 2002 ਚ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਥੋੜੀ ਜਿਹੀ ਵੋਟ ਤੇ ਹਾਰ ਗਏ। ਜਗਰਾਉਂ ਹਲਕੇ 'ਚ ਬਹੁਤ ਉਹਨਾਂ ਦੇ ਕੰਮ ਕੀਤੇ ਆ, ਚਾਹੇ ਸਕੂਲ ਅਪਗ੍ਰੇਡ ਹੋਣ, ਚਾਹੇ ਦਾਣਾ ਮੰਡੀਆਂ ਹੋਣ, ਚਾਹੇ ਪਿੰਡਾਂ ਦੀਆਂ ਲਿੰਕ ਸੜਕਾਂ ਬਣਾਈਆਂ, ਲੋਕ ਉਹਨਾਂ ਦੇ ਕੰਮਾਂ ਨੂੰ ਚੇਤੇ ਰੱਖਦੇ ਆ। ਬਰਾੜ ਸਾਹਿਬ ਦੇ ਮੂੰਹ ਨੂੰ ਕਮਲਜੀਤ ਨੂੰ ਬਰਾੜ ਨੂੰ ਬਹੁਤ ਵੋਟ ਪੈ ਰਹੀ ਆ ਜਗਰਾਵਾਂ ਤੇ ਦਾਖੇ ਤੇ ਗਿੱਲਾਂ ਹਲਕੇ ਨੂੰ।
ਨਹੀਂ, ਇਹ ਦੋ ਹਲਕਿਆਂ ਨੂੰ ਲੈ ਕੇ ਕੀ ਜਿੱਤ ਜਾਣਗੇ? ਬਾਕੀ ਹਲਕੇ ਵੀ ਹੈਗੇ, ਨੌ ਹਲਕੇ ਆ।
ਉਹਨਾਂ ਦਾ ਨਹੀਂ ਪਤਾ ਸੀ, ਪਿੰਡੋਂ ਆ, ਪਿੰਡਾਂ 'ਚੋਂ ਵੋਟ ਕਮਲਜੀਤ ਬਰਾੜ ਨੂੰ ਬਹੁਤ, ਆਜ਼ਾਦ ਉਮੀਦਵਾਰ ਨੂੰ ਵੱਧ ਪਊ ਵੋਟ।
ਪੂਰੀ ਟੱਕਰ ਦੇ ਰਹੇ ਆ।
ਉਹ ਟੱਕਰ ਕੀ ਵੱਧ ਜਾਊਗਾ ਤਿੰਨਾਂ ਹਲਕਿਆਂ 'ਚੋਂ। ਸ਼ਹਿਰ ਬਾਰੇ ਨਹੀਂ ਮੈਨੂੰ ਪਤਾ, ਪਿੰਡਾਂ 'ਚ ਕਮਲਜੀਤ ਬਰਾੜ ਨੂੰ ਵੋਟ ਵੱਧ ਪਊਗੀ। ਕਿਉਂ ਪਊਗੀ? ਕਿ ਜਿਹੜਾ ਸਾਡਾ ਕਿਸਾਨ ਭਾਈਚਾਰਾ ਤੇ ਅੰਮ੍ਰਿਤਪਾਲ ਦਾ ਵੀ ਉਹਨੂੰ ਫੈਕਟਰ ਆ, ਤੇ ਬਾਕੀ ਕਮਲਜੀਤ ਬਰਾੜ ਲੋਕਾਂ ਨੌਜਵਾਨ ਜਿਹੜੇ ਮੁੰਡੇ 18 ਤੋਂ 25 30 ਸਾਲ ਦੇ, ਉਹ ਆਪ ਝੰਡੇ ਚੱਕੀ ਫਿਰਦੇ ਆ, ਕਮਲਜੀਤ ਬਰਾੜ, ਕਮਲਜੀਤ।
ਕਿਸਾਨ ਭਾਈਚਾਰਾ,
ਕੱਲ ਪਿੰਡਾਂ ਦੇ ਵਿੱਚ ਸੀਗੇ, 10 ਪਿੰਡਾਂ ਦੇ ਵਿੱਚ ਪੂਰਾ ਭਰਵੇਂ ਇਕੱਠ ਸੀਗੇ। ਹਾਂਜੀ, ਤੇ ਉਹਨਾਂ ਦੇ ਪਿਤਾ ਦੇ ਕੰਮਾਂ ਨੂੰ ਵੀ ਉਹਨਾਂ ਨੂੰ ਵੋਟਾਂ ਪੈਂਦੀਆਂ। ਕਾਂਗਰਸ ਦਾ ਇੱਕ ਕੈਂਡੀਡੇਟ ਬਾਹਰਲਾ ਵਾ, ਅਗਲਾ ਕਹਿੰਦਾ ਪਹਿਲਾਂ ਬਿੱਟੂ ਨੇ ਨਹੀਂ ਕਿਸੇ ਦੇ ਫੋਨ ਚੱਕੇ, ਹੁਣ 1 ਤਰੀਕ ਤੋਂ ਬਾਅਦ ਇਹਨੇ ਰਾਜੇ ਵੜਿੰਗ ਨੇ ਨਹੀਂ ਇੱਥੇ ਕਿਸੇ ਨੂੰ ਦਿਸਣਾ। ਫਿਰ ਉਹ ਵੋਟ ਕਮਲਜੀਤ ਬਰਾੜ ਨੂੰ ਹੀ ਲੋਕ ਜਿਹੜੇ ਹੈਗੇ ਆ ਕਾਂਗਰਸੀ, ਉਹ ਕਮਲਜੀਤ ਬਰਾੜ ਨੂੰ ਹੀ ਪਾਉਂਦੇ ਆ।
ਕੋਈ ਬੈਂਸ ਦਾ ਫਰਕ ਪਊਗਾ?
ਨਹੀਂ, ਬੈਂਸ ਹੁੰਦੇ ਤਾਂ ਫਿਰ ਆਪ ਹੀ ਖੜ ਜਾਂਦੇ, ਉਹ ਤਾਂ ਖਤਮ ਆ ਜੀ।